Dev lok kakq re khoj kendra ਵੱਲੋਂ ਪਿਛਲੇ ਦਿਨੀਂ Jagdev Dhillon ਦੇ ਲਿਖੇ ਤੇ ਨਿਰਦੇਸ਼ਿਤ ਕੀਤੇ ਨਾਟਕ ਮਾਂ ਦਾ ਬੂਟਾ ਦਾ ਮੰਚਨ ਕੀਤਾ ਗਿਆ। ਐਸਡੀਐਮ jaito ਸੂਰਜ ਕੁਮਾਰ ਇਸ ਮੌਕੇ ਤੇ ਮੁੱਖ ਮਹਿਮਾਨ ਸਨ। ਜ਼ਿਲ੍ਹਾ ਭਾਸ਼ਾ ਅਫਸਰ ਫਰੀਦਕੋਟ manjitbpuri, ਜ਼ਿਲ੍ਹਾ ਭਾਸ਼ਾ ਅਫਸਰ ਫਿਰੋਜ਼ਪੁਰ ਜਗਦੀਪ ਸੰਧੂ ਤੇ ਉੱਘੇ ਕਵੀ kumar jagdev singh ਇਸ ਮੌਕੇ ਵਿਸ਼ੇਸ਼ ਮਹਿਮਾਨ ਸਨ। 1.5 ਘੰਟੇ ਲੰਬੇ ਇਸ ਨਾਟਕ ਨੂੰ ਦਰਸ਼ਕਾਂ ਨੇ ਭਿੱਜੀਆਂ ਅੱਖਾਂ ਨਾਲ ਦੇਖਿਆ। ਇਸ ਨਾਟਕ ਦੀ ਕਹਾਣੀ ਪੰਜਾਬ ਵਿੱਚ ਨਸ਼ਿਆਂ ਦੇ ਦੌਰ ਨੂੰ ਬਿਆਨ ਕਰਦੀ ਹੈ, ਨਸ਼ਿਆਂ ਵੱਲੋਂ ਤਬਾਹ ਕੀਤੀ ਜਵਾਨੀ ਦੀ ਗਾਥਾ ਨੂੰ ਬਿਆਨ ਕਰਦੀ ਹੈ। ਹਾਲਾਂਕਿ ਇਸ ਨਾਟਕ ਦੀ ਕਹਾਣੀ 90ਵਿਆਂ ਦੇ ਦੌਰ ਦੀ ਹੈ, ਪਰ ਅੱਜ ਵੀ ਇਹ ਓਨੀ ਹੀ ਸਾਰਥਕ ਹੈ। ਇਸ ਨਾਟਕ ਦੀ ਕਹਾਣੀ ਲਗਾਤਾਰ ਦਰਸ਼ਕ ਨੂੰ ਆਪਣੇ ਨਾਲ ਜੋੜੀ ਰੱਖਦੀ ਹੈ। ਨਾਟਕ ਵਿੱਚ ਬਹੁਤ ਸਾਰੇ ਕਲਾਕਾਰਾਂ ਨੇ ਪਹਿਲੀ ਵਾਰੀ ਅਭਿਨੈ ਕੀਤਾ, ਪਰ ਇੰਜ ਜਾਪਿਆ ਨਹੀਂ ਕਿ ਪਹਿਲੀ ਵਾਰੀ ਮੰਚ ਤੇ ਕੋਈ ਨਾਟਕ ਖੇਡ ਰਹੇ ਨੇ। ਸਾਰੇ ਕਲਾਕਾਰਾਂ ਨੇ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਆਪਣੇ ਆਪਣੇ ਪਾਤਰਾਂ ਨੂੰ ਨਿਭਾਇਆ। ਬੂਟੇ ਦੇ ਕਿਰਦਾਰ ਦੇ ਵਿੱਚ Jagdev Dhillon ਦਾ ਪੁੱਤਰ ਨਵਰੋਜ਼ ਢਿੱਲੋਂ ਤੇ ਬੂਟੇ ਦੀ ਮਾਂ ਦੀ ਭੂਮਿਕਾ ਵਿੱਚ ਜਗਦੇਵ ਦੀ ਧਰਮ ਪਤਨੀ ਜਸਵਿੰਦਰ ਕੌਰ ਮੰਚ ਦੇ ਉੱਤੇ ਅਦਾਕਾਰੀ ਕਰਦੇ ਦਿਖਾਈ ਦਿੱਤੇ।
ਛੋਟਾ ਮੁੱਛਾਂ ਨਾਲ ਐਡੀ ਐਡੀ ਦਾੜ੍ਹੀ ਉੱਗਰ ਆਈ ਆ, ਅਜੇ ਕਹਿੰਦਾ ਮੈਂ ਨਿਆਣਾ ਹੀ ਆ।
ਉਹ ਨਹੀਂ ਮਾਂ, ਹਜੇ ਤਾਂ ਮੈਂ ਬਹੁਤ ਪੜ੍ਹਨਾ ਤੇ ਤੇਰੇ ਨਾਲ ਕੰਮ ਵੀ ਕਰਾਉਣਾ। ਪਰ ਮਾਂ, ਮੈਨੂੰ ਪੜ੍ਹਨੋਂ ਨਾ ਹਟਾਈਂ, ਮੈਨੂੰ ਰੱਜ ਕੇ ਪੜ੍ਹ ਲੈਣ ਦੇਈਂ।
ਪੁੱਤ, ਮਿਹਣਾ ਨਾ ਦਵਾਈਂ, ਕੋਈ ਲਾਂਭਾ ਨਾ ਦਵਾਈਂ। ਪਹਿਲਾਂ ਗੱਲ ਸੁਣੀਏ ਧਿਆਨ ਨਾਲ, ਫੇਰ ਜਵਾਬ ਤਿਆਰ ਕਰਕੇ ਬੋਲੀਏ ਪੂਰੇ ਜਾਹੋ ਜਲਾਲ ਨਾਲ।
ਉਹ ਇੰਨਾ ਤਾਂ ਮੌਕਾ ਨਹੀਂ ਦਿੰਦੇ ਮਾਂ। ਆਹ ਡਿਗਰੀਆਂ ਦੇਖਦੇ ਨੇ, ਉਹ ਵੀ ਅਣਮੰਨੇ ਜਿਹੇ ਮਨ ਨਾਲ, ਤੇ ਫਿਰ ਰੁੱਖਾ ਜਿਹਾ ਝਾਕ ਕੇ ਕਹਿ ਦਿੰਦੇ ਨੇ, "You can go now," ਤੇ ਫਿਰ ਨੈਕਸਟ ਦੀ ਆਵਾਜ਼ ਮਾਰ ਦਿੰਦੇ ਨੇ।
ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਤੂੰ ਆਪਦੀ ਕੋਸ਼ਿਸ਼ ਜਾਰੀ ਰੱਖ। ਹਾਂ ਪੁੱਤ, ਕਿੰਨੇ ਪੈਸੇ ਚਾਹੀਦੇ ਆ?
ਉਹ 250-300 ਤਾਂ ਲੱਗ ਹੀ ਜਾਊ।
250-300?
ਨਾਟਕ ਦੇ ਵਿੱਚ ਰੋਲ ਨਿਭਾਏ ਨੇ, ਉਹਨਾਂ ਦੀ ਹੱਲਾਸ਼ੇਰੀ ਵੀ ਕਰਨੀ ਬਣਦੀ ਹੈ ਸਾਡੀ। ਸੋ ਮੈਂ ਇਸ ਨਾਟਕ ਦੇ ਪਾਤਰਾਂ ਨਾਲ ਤੁਹਾਡੀ ਜਾਣ ਪਛਾਣ ਕਰਵਾ ਰਿਹਾ। ਸਭ ਤੋਂ ਪਹਿਲਾਂ ਮਾਂ ਦੇ ਕਿਰਦਾਰ ਦੇ ਵਿੱਚ ਜਸਵਿੰਦਰ ਕੌਰ, ਤੇ ਪੁੱਤਰ ਦੇ ਕਿਰਦਾਰ ਦੇ ਵਿੱਚ, ਬੂਟੇ ਦੇ ਕਿਰਦਾਰ ਦੇ ਵਿੱਚ ਨਵਰੋਜ਼। ਇਹ ਦੋਨੇ ਮੇਰੀ ਪਨੀਰੀ ਆ, ਇੱਕ ਮੇਰੀ ਪਤਨੀ ਆ, ਇੱਕ ਮੇਰਾ ਮੁੰਡਾ ਹੈ।
ਇਸ ਤੋਂ ਬਾਅਦ ਡਾਕਟਰ ਦੇ ਰੋਲ ਦੇ ਵਿੱਚ ਸਰਤਾਜ। ਪ੍ਰਧਾਨ ਦੇ ਰੋਲ ਦੇ ਵਿੱਚ ਵਿੱਕੀ, ਵਿੱਕੀ ਧਾਲੀਵਾਲ। ਲੜਕੀਆਂ ਦੇ ਵਿੱਚ ਕੰਤੀ ਦਾ ਰੋਲ ਤੁਸੀਂ ਦੇਖਿਆ, ਰਾਜਵੀਰ ਕੁੜੀ ਆਪਣੀ, ਰਾਜਵੀਰ ਨੌਵੀਂ ਜਮਾਤ ਦੀ ਵਿਦਿਆਰਥਣ ਹੈ। ਇਸ ਤੋਂ ਬਾਅਦ ਹਰਮਨਪ੍ਰੀਤ ਕੌਰ, ਇਹ 10ਵੀਂ ਜਮਾਤ ਦੀ ਵਿਦਿਆਰਥਣ ਹੈ। ਗੁਰਚਰਨਜੋਤ ਕੌਰ, ਇਹ ਪਲੱਸ 2 ਦੀ ਵਿਦਿਆਰਥਣ ਹੈ। ਦਵਿੰਦਰ ਸਿੰਘ ਜੈਂਟੇ ਦੇ ਰੋਲ ਦੇ ਵਿੱਚ ਸੀ। ਦਵਿੰਦਰ ਸਿੰਘ ਪਲੱਸ 1 ਦਾ ਵਿਦਿਆਰਥੀ ਹੈ ਇਹ। ਤਿੰਨ ਪਾਤਰ ਹੋਰ, ਅਭਿਜੋਤ ਸਿੰਘ, ਕੁਲਵੰਤ ਸਿੰਘ ਤੇ ਲਵਜੀਤ ਸਿੰਘ। ਇੱਕ ਕਾਜਲ ਲੜਕੀ, ਕਾਜਲ, ਇਹ ਵੀ 10ਵੀਂ ਦੀ ਵਿਦਿਆਰਥਣ ਹੈ, ਨੌਵੀਂ ਦੀ। ਧਰਮਿੰਦਰ ਬਾਣੀ। ਸੰਦੀਪ ਬਠਿੰਡਾ, ਇਹ ਸਾਡੇ ਗੈਸਟ ਕਲਾਕਾਰ ਸੀ। ਬਾਕੀ ਸਾਰੀ ਟੀਮ ਨਵੀਂ ਸੀ, ਬਿਲਕੁਲ ਨਵੇਂ ਬੱਚੇ ਆ, ਨਵੀਂ ਪਨੀਰੀ ਆ। ਬਾਕੀ ਸਾਡੇ ਪਾਤਰ ਤਾਂ ਜਿਹੜੇ ਫਿਲਮਾਂ 'ਚ ਆ ਰਹੇ ਆ ਜ਼ਿਆਦਾਤਰ ਸਾਰੇ, ਤੇ ਇਹ ਨਵੀਂ ਅਸੀਂ ਪਨੀਰੀ ਤਿਆਰ ਕੀਤੀ ਹੈ, ਇਹਨਾਂ ਨੂੰ ਲੈ ਕੇ ਹੁਣ ਨਾਟਕ ਕਰਿਆ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਨਾਟਕ ਦੇਖਿਆ। ਹੁਣ ਸਟੇਜ ਦੀ ਅਗਲੀ ਕਾਰਵਾਈ ਬਲਬੀਰ ਨੂੰ।
ਸ਼ੁਕਰੀਆ ਜੀ। ਸਿਰਫ ਇੱਕ ਦੋ ਮਿੰਟ ਹੋਰ ਤੁਹਾਡੇ। ਮੈਂ ਮੰਚ ਤੇ ਸਾਡੇ ਅੱਜ ਦੇ ਸਤਿਕਾਰਤ ਸਾਡੇ ਮੁੱਖ ਮਹਿਮਾਨ ਐਸਡੀਐਮ ਸਾਹਿਬ ਕੁਮਾਰ ਜਗਦੇਵ ਡਾਕਟਰ ਤੇ ਬਹੁਤ ਖੂਬਸੂਰਤ ਵਕਤ ਸਾਨੂੰ ਦਿੱਤਾ। ਇਹ ਬਹੁਤ ਘੱਟ ਹੁੰਦਾ ਹੈ ਜਦੋਂ ਅਧਿਕਾਰੀ ਆਪਣੇ ਰੁਝੇਵਿਆਂ ਭਰੇ ਸਮੇਂ ਚੋਂ ਸਮਾਂ ਕੱਢਦੇ ਨੇ, ਪਰ ਐਸਡੀਐਮ ਸਾਹਿਬ ਨੇ ਸਾਨੂੰ ਪੂਰੇ ਦਾ ਪੂਰਾ ਸਮਾਂ ਦਿੱਤਾ। ਸਾਰਾ ਨਾਟਕ ਜਿਹੜਾ ਹੈ ਉਹ ਆਪਣਿਆਂ ਵਾਂਗ ਦੇਖਿਆ, ਇੱਕ ਦਰਸ਼ਕ ਵਾਂਗ ਦੇਖਿਆ। ਮੈਂ ਚਾਹਾਂਗਾ ਕਿ ਇਹਨਾਂ ਦੀ ਇਸ ਖੂਬਸੂਰਤੀ ਤੇ ਇੱਕ ਖੂਬਸੂਰਤ ਤਾੜੀ ਜ਼ਰੂਰ। ਇਸ ਤੋਂ ਬਾਅਦ ਅਗਲਾ ਸਨਮਾਨ ਅਸੀਂ ਦੇਣਾ ਚਾਹਾਂਗੇ ਪ੍ਰਿੰਸੀਪਲ kumar jagdev singh ਬਰਾੜ। ਇਹਨਾਂ ਦਾ ਸਨਮਾਨ ਕਰਦਿਆਂ ਸਾਡਾ ਮੰਚ, ਅਸੀਂ ਬੜੀ ਖੁਸ਼ੀ ਦਾ ਅਨੁਭਵ ਕਰਦੇ ਹਾਂ ਐਸਡੀਐਮ ਸਾਹਿਬ ਉਹਨਾਂ ਨੂੰ ਸਨਮਾਨਿਤ ਕਰਦੇ ਹੋਏ। ਬਹੁਤ ਬਹੁਤ ਸ਼ੁਕਰੀਆ ਕੁਮਾਰ ਜੀ, ਤੁਸੀਂ ਸਮਾਂ ਕੱਢਿਆ। ਕੁਮਾਰ ਜੀ ਬਾਰੇ ਮੈਂ ਪਹਿਲਾਂ ਕਾਫੀ ਦੱਸਿਆ, ਪਰ ਇੱਕ ਗੱਲ ਮੈਂ ਨਹੀਂ ਦੱਸੀ ਸੀ ਕਿ ਕੁਮਾਰ ਜਗਦੇਵ ਸਿਰਫ ਕਵੀ ਨਹੀਂ, ਇਹ ਰੰਗਕਰਮੀ ਵੀ ਨੇ, ਪੁਰਾਣੇ ਰੰਗਕਰਮੀ ਨੇ ਤੇ ਇਸੇ ਕਰਕੇ ਇਹਨਾਂ ਦੀ ਸ਼ਮੂਲੀਅਤ ਸਾਡੇ ਲਈ ਬੜੀ ਖਾਸ ਰਹੀ। ਇਸ ਤੋਂ ਬਾਅਦ ਅਗਲਾ ਸਨਮਾਨ ਅਸੀਂ ਦੇਣਾ ਚਾਹਾਂਗੇ manjitbpuri, ਸਾਡੇ ਪੰਜਾਬੀ ਦੇ ਬਹੁਤ ਖੂਬਸੂਰਤ ਪੋਇਟ, ਕਵੀ ਤੇ ਜ਼ਿਲ੍ਹਾ ਭਾਸ਼ਾ ਅਫਸਰ ਫਰੀਦਕੋਟ। manjitbpuri ਹੋਰਾਂ ਨੂੰ ਅਸੀਂ ਮੰਚ ਵੱਲੋਂ ਸਨਮਾਨ ਦਿੰਦਿਆਂ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ। ਬਹੁਤ ਬਹੁਤ ਸ਼ੁਕਰੀਆ ਮਨਜੀਤ ਜੀ। ਇਸ ਤੋਂ ਉਪਰੰਤ ਅਗਲਾ ਸਨਮਾਨ ਅਸੀਂ ਸਾਡੇ ਨਾਟਕ ਤੇ rangmanch ਦੀ ਖੂਬਸੂਰਤ ਹਸਤੀ ਡਾਕਟਰ ਜਗਦੀਪ ਸੰਧੂ, ਜ਼ਿਲ੍ਹਾ ਭਾਸ਼ਾ ਅਫਸਰ ਫਿਰੋਜ਼ਪੁਰ, ਉਹਨਾਂ ਨੂੰ ਸਨਮਾਨ ਦਿੰਦਿਆਂ ਸਾਨੂੰ ਖੁਸ਼ੀ ਅਨੁਭਵ ਹੋ ਰਹੀ ਹੈ। ਬਹੁਤ ਬਹੁਤ ਸ਼ੁਕਰੀਆ ਜਗਦੀਪ, ਤੁਸੀਂ ਫਿਰੋਜ਼ਪੁਰ ਤੋਂ ਲੰਮਾ ਪੈਂਡਾ ਤੈਅ ਕਰਕੇ ਨਾਟਕ ਨੂੰ ਖੂਬਸੂਰਤ ਢੰਗ ਨਾਲ ਦੇਖਿਆ ਵੀ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਪਹੁੰਚੇ।
ਅੱਜ ਸ਼੍ਰੀ Jagdev Dhillon ਜੀ ਵੱਲੋਂ ਲਿਖਿਆ ਗਿਆ ਮਾਂ ਦਾ ਬੂਟਾ ਨਾਟਕ ਸੀਗਾ, ਉਹਦਾ ਜਿਹੜਾ ਪਰਫਾਰਮੈਂਸ ਕੀਤੀ ਗਈ ਸੀ, ਬਹੁਤ ਹੀ ਬਿਊਟੀਫੁਲ ਥੀਮ ਸੀਗਾ। ਪਬਲਿਕ ਨੇ ਇੰਜੋਏ ਕੀਤਾ। ਇੱਕ ਸਾਰਥਕ ਸੰਦੇਸ਼ ਲੈ ਕੇ ਗਏ ਨੇ ਵੀ ਕਿਵੇਂ ਜਿਹੜੀ ਸੁਸਾਇਟੀ ਦੇ ਵਿੱਚ ਨਸ਼ਿਆਂ ਦੀ ਆਮਦ ਕਰਕੇ ਕਿਤੇ ਨਾ ਕਿਤੇ ਪਰਿਵਾਰ ਜਿਹੜੇ ਤਬਾਹ ਹੋ ਰਹੇ ਨੇ, ਤੇ ਜੇ ਆਪਾਂ ਸੁਚੇਤ ਹੋਈਏ ਇਸ ਜਿਹੜੀ ਸਮੱਸਿਆ ਦੇ ਪ੍ਰਤੀ ਤਾਂ ਆਪਾਂ ਇਹ ਜਿਹੜਾ ਹੈਗਾ ਇਹਨੂੰ ਰੋਕਥਾਮ ਕਰ ਸਕਦੇ ਹਾਂ। ਤੇ ਕਿਤੇ ਨਾ ਕਿਤੇ ਜਿਹੜਾ ਹੈਗਾ ਇਹ ਬੇਰੁਜ਼ਗਾਰੀ ਨਾਲ ਵੀ ਜੁੜਿਆ ਹੋਇਆ ਮੁੱਦਾ ਹੈ ਤੇ ਕਈ ਹੋਰ ਐਸੋਸੀਏਟਿਡ ਮੁੱਦਿਆਂ ਨਾਲ ਜੁੜਿਆ ਹੋਇਆ ਹੈ ਨਸ਼ੇ ਦਾ ਮੁੱਦਾ, ਤੇ ਇਹਨੂੰ ਬੜਾ ਹੋਲਿਸਟਿਕਲੀ ਪ੍ਰੈਜ਼ੈਂਟ ਕੀਤਾ ਨਾਟਕਕਾਰਾਂ ਨੇ। ਪਰਫਾਰਮੈਂਸ ਬਹੁਤ ਵਧੀਆ ਸੀ ਸਾਰੇ ਜਿਹੜੇ ਪਰਫਾਰਮਰ ਸੀਗੇ, ਤੇ I think ਇਹ ਜਿਹੜਾ ਸਮਾਜ ਨੂੰ ਇੱਕ ਤਰ੍ਹਾਂ ਦਾ ਸ਼ੀਸ਼ਾ ਦਿਖਾਉਣ ਦਾ ਕੰਮ ਕੀਤਾ ਇਸ ਨਾਟਕ ਨੇ। ਤਾਂ ਮੈਂ ਇਹੀ ਉਮੀਦ ਕਰਦਾ ਹਾਂ ਅੱਜ ਸਾਰੇ ਜਿਹੜਾ ਹੈਗਾ ਇੱਕ ਸਾਰਥਕ ਸੰਦੇਸ਼ ਲੈ ਕੇ ਗਏ ਨੇ ਤੇ ਨਸ਼ੇ ਦੀ ਰੋਕਥਾਮ ਵਿੱਚ ਜਿਹੜਾ ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਵਿੱਚ ਸਹਿਯੋਗ ਕਰਨਗੇ, ਅਤੇ ਨਾ ਕੇਵਲ ਸਰਕਾਰ ਵੱਲੋਂ, ਈਵਨ ਸੁਸਾਇਟੀ ਦੇ ਵੱਲੋਂ ਵੀ ਜਿਹੜਾ ਇਨੀਸ਼ੀਏਟਿਵ ਲਿੱਤਾ ਜਾਵੇ।
ਇਹ ਮੇਰਾ ਮਨ ਦੇ ਵਿੱਚ ਕਾਫੀ ਚਿਰ ਤੋਂ ਇੱਛਾ ਸੀ ਕਿ ਮੈਂ ਮਾਂ ਦਾ ਬੂਟਾ ਨਾਟਕ ਕਰਾਂ, ਕਿਉਂਕਿ ਅੱਜ ਦੀ ਨੌਜਵਾਨ ਪੀੜ੍ਹੀ ਨਸ਼ਿਆਂ ਦੇ ਵਿੱਚ ਜਿਸ ਤਰ੍ਹਾਂ ਪੈ ਰਹੀ ਹੈ, ਉਹਨਾਂ ਲਈ ਇਹ ਸੰਦੇਸ਼ ਹੈ ਕਿ ਆਪਣਾ ਤੁਸੀਂ ਭਵਿੱਖ ਬਣਾਉਣਾ ਹੈ, ਨਸ਼ਿਆਂ ਦੇ ਵਿੱਚ ਆਪਣਾ ਜੀਵਨ ਜਿਹੜਾ ਗਵਾਉਣਾ ਨਹੀਂ ਗਾ। ਤੇ ਕਿਵੇਂ ਪਰਿਵਾਰ ਤਬਾਹ ਹੋ ਜਾਂਦੇ ਆ, ਇੱਕ ਇਹ ਮਾਂ ਦੇ ਬੂਟੇ ਦੇ ਵਿੱਚ ਕਿਵੇਂ ਮਾਂ ਤੇ ਪੁੱਤ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ ਇਹਨਾਂ ਗੱਲਾਂ ਕਰਕੇ। ਬਾਕੀ ਇਹ ਨਾਟਕ ਮੈਂ 1990 ਤੋਂ 2000 ਸੰਨ ਦੇ ਵਿੱਚ ਲਿਖਿਆ ਸੀ। ਉਸ ਸਮੇਂ ਦੇ ਹਾਲਾਤਾਂ ਤੇ ਇਹ ਨਾਟਕ ਸੀ।
ਲਾ ਲਓ ਕਿ ਮੇਰੀ ਜ਼ਿੰਦਗੀ ਸੀਗੀ ਇੱਕ ਤਰ੍ਹਾਂ ਨਾਲ, ਜਿਸ ਤਰ੍ਹਾਂ ਮੈਂ ਆਪਦੀ ਜ਼ਿੰਦਗੀ ਜਿਉਈ, ਉਸ ਤਰੀਕੇ ਨਾਲ ਹੀ ਮੈਂ ਇਸ ਨੂੰ ਲਿਖਿਆ। ਮੈਂ ਮੁੜਿਆ ਉਹਨਾਂ ਗੱਲਾਂ ਤੋਂ ਤੇ ਜ਼ਿੰਦਗੀ 'ਚ ਅੱਗੇ ਵਧਿਆ, ਪੜ੍ਹਿਆ ਲਿਖਿਆ। ਬਸ ਇਹੀ ਆ ਵੀ ਨਾਟਕ ਲੋਕਾਂ ਨੂੰ ਵਧੀਆ ਲੱਗਿਆ, ਰਿਲੈਕਸ ਨਾਟਕ ਸੀ ਇਹ। ਬਾਕੀ ਟੀਮ ਨਵੀਂ ਸੀ ਮੇਰੀ, ਨਵੀਂ ਪਨੀਰੀ ਲਾਈ ਹੈ, ਬਿਲਕੁਲ ਇਹ ਬੱਚੇ ਨਵੇਂ ਆ।
ਟੀਮ ਦੇ ਵਿੱਚ ਤੁਹਾਡੇ ਪਰਿਵਾਰਕ ਮੈਂਬਰ ਵੀ?
ਹਾਂਜੀ, ਹਾਂ, ਇਹਦੇ ਵਿੱਚ ਮੁੱਖ ਪਾਤਰ ਜਿਹੜੀ ਨਿਭਾ ਰਹੀ ਸੀ, ਉਹ ਮੇਰੀ ਧਰਮ ਪਤਨੀ ਜਸਵਿੰਦਰ ਕੌਰ ਤੇ ਨਾਲ ਮੇਰਾ ਬੇਟਾ ਨਵਰੋਜ਼, ਜਿਹੜਾ ਕਿ ਬੜਾ ਵਧੀਆ ਕੈਮਰਾਮੈਨ ਆ, ਫਿਲਮਾਂ ਦੇ ਵਿੱਚ ਵੀ ਇਹਨੇ ਕੰਮ ਕੀਤਾ ਹੈ। ਤਾਂ ਮੈਂ ਮਾਂ ਤੇ ਪੁੱਤ ਨੂੰ ਜੋੜ ਕੇ ਦੇਖਿਆ ਵੀ ਜਿਸ ਮਾਂ ਦਾ ਪੁੱਤ ਨਸ਼ਿਆਂ 'ਚ ਪੈ ਜੇ ਤਾਂ ਮਾਂ ਤੇ ਕੀ ਬੀਤਦੀ ਆ। ਮੇਰਾ ਖਿਆਲ ਹੈ ਕਿ ਮੇਰੇ ਪਰਿਵਾਰ ਦੇ ਬੱਚਿਆਂ ਨੂੰ ਵੀ ਇਸ ਗੱਲ ਦੀ ਸਮਝ ਆ ਗਈ ਹੈ ਨਾਟਕ ਨਾਲ ਕਰਨ ਨਾਲ ਵੀ ਨਸ਼ਾ ਕਰਨਾ ਕਿੰਨਾ ਮਾੜਾ ਹੁੰਦਾ ਹੈ।
ਢਿੱਲੋਂ ਸਾਹਿਬ, ਜਿਹੜਾ ਜਿਸ ਟਾਈਮ ਤੁਸੀਂ ਇਹ ਨਾਟਕ ਲਿਖਿਆ ਸੀ, ਉਸ ਟਾਈਮ ਨਸ਼ੇ ਹੋਰ ਸੀਗੇ, ਲੇਕਿਨ ਅੱਜ ਜਿਹੜਾ ਮਤਲਬ ਚੱਲ ਰਿਹਾ ਨਸ਼ਾ ਹੈ, ਇਹਨੂੰ ਕੀ ਕਹਿਣਾ, ਕਿਸ ਤਰ੍ਹਾਂ ਦੇਖੋਗੇ?
ਹਾਂ, ਨਸ਼ੇ ਬਸ ਉਹਨਾਂ ਦਾ ਰੂਪ ਬਦਲ ਗਿਆ ਨਸ਼ਿਆਂ ਦਾ। ਪਹਿਲਾਂ ਵਾਲੇ ਨਸ਼ੇ ਥੋੜੇ ਮਾਰੂ ਘੱਟ ਸੀਗੇ, ਪਰ ਅੱਜ ਚਿੱਟਾ ਜਿਹੜਾ ਹੈਗਾ ਉਹ ਸਮਾਜ ਦੇ ਵਿੱਚ ਫੈਲਿਆ ਹੋਇਆ ਹੈ ਤੇ ਇਹਦੇ ਕਰਕੇ ਜ਼ਿਆਦਾ ਜਿਹੜੇ ਹੈਗੇ ਨੌਜਵਾਨ ਇਹਦੇ ਸ਼ਿਕਾਰ ਹੋ ਰਹੇ ਆ। ਤੇ ਮੇਰਾ ਮੁੱਖ ਮਕਸਦ ਇਹ ਹੀ ਸੀ ਕਿ ਨੌਜਵਾਨ ਪੀੜ੍ਹੀ ਨੂੰ ਦਿਖਾਉਣਾ ਕਿ ਕਿਵੇਂ ਘਰ ਬਰਬਾਦ ਹੋ ਜਾਂਦੇ ਆ।
ਸਰ ਦੇਖੋ, ਜਿਹੜਾ ਤੁਸੀਂ ਨਾਟਕ ਵਗੈਰਾ ਪੇਸ਼ ਕਰ ਰਹੇ ਹੋ, ਇੱਥੇ ਖਰਚਾ ਵੀ ਆਉਂਦਾ, ਕੋਈ ਸਰਕਾਰ ਵੱਲੋਂ ਵੀ ਹੈਲਪ ਕੀਤੀ ਜਾਂਦੀ ਹੈ ਤੁਹਾਡੀ ਕਿਸ ਤਰ੍ਹਾਂ?
ਨਹੀਂ ਨਹੀਂ, ਇਹ ਮੈਂ ਖੁਦ ਜਿਹੜਾ ਹੈਗਾ ਵੀ ਆਪ ਦੇ ਤਰੱਦਦ ਨਾਲ ਹੀ ਕੀਤਾ ਹੈ। ਸਾਰੀ ਪ੍ਰੋਡਕਸ਼ਨ ਤੁਸੀਂ ਵੇਖੀ ਆ, ਕੋਈ ਮੈਂ ਜ਼ਿਆਦਾ ਕਿਸੇ ਦੀ ਮਦਦ ਨਹੀਂ ਲਈ ਗੀ।
ਬਿਲਕੁਲ ਜੀ, ਬਿਲਕੁਲ।
ਤੇ ਨਾ ਹੀ ਪੋਲੀਟੀਕਲ ਇਹਦੇ ਵਿੱਚ ਕੋਈ ਰੰਗ ਦੇਖਣ ਨੂੰ ਤੁਹਾਨੂੰ ਮਿਲਿਆ ਹੋਣਾ ਹੈ। ਮੈਂ ਆਪ ਦੇ ਪੱਧਰ ਤੇ ਹੀ ਆਪਦੇ ਕੋਲ ਹੀ ਪੈਸੇ ਲਾ ਕੇ ਇਹ ਨਾਟਕ ਕੀਤਾ ਹੈ।
ਤੁਸੀਂ ਕੀ ਕੰਮ ਕਰਦੇ ਹੋ?
ਮੈਂ ਲੈਕਚਰਰ ਹਾਂ, ਪੰਜਾਬੀ ਲੈਕਚਰਰ ਚੰਦਭਾਨ ਵਿਖੇ ਹਾਂ।
ਜੀ ਜੀ।
ਤੇ ਮੇਰਾ ਮਕਸਦ ਹੀ ਬੱਚਿਆਂ ਨੂੰ ਅੱਗੇ ਵਧਾਉਣਾ ਹੁੰਦਾ ਹੈ। ਜਿੰਨੇ ਵੀ ਪ੍ਰੋਗਰਾਮ ਹੁੰਦੇ ਆ 15 ਅਗਸਤ, 26 ਜਨਵਰੀ, ਉਹਦੇ ਵਿੱਚ ਹਜ਼ਾਰਾਂ ਦੇ ਹਜ਼ਾਰ ਵਿਦਿਆਰਥੀ ਮੇਰੇ ਉੱਥੇ ਕਲਚਰ ਐਕਟੀਵਿਟੀਜ਼ ਭਾਗ ਲੈਂਦੇ ਆ, ਅੱਗੇ ਵਧਦੇ ਆ। ਬਸ ਮੇਰਾ ਇਹੀ ਇੱਛਾ ਹੈ ਕਿ ਮੈਂ ਨੌਜਵਾਨਾਂ ਨੂੰ ਕੋਈ ਰਾਹ ਦੇ ਸਕਾਂ।
ਕੀ ਆਉਣ ਵਾਲੇ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੇ ਨਾਟਕ ਹੋਰ ਕਰਦੇ ਰਹੋ?
ਹਾਂ, ਚੱਲਦੇ ਰਹਿਣਗੇ। ਮੇਰਾ ਦੇਵ ਲੋਕ ਕਲਾ ਤੇ ਖੋਜ ਕੇਂਦਰ ਮੰਚ ਬਣਿਆ ਹੈ, ਉਹਦੇ ਵਿੱਚ ਸਟੇਜ ਵੀ ਬਣੀ ਹੈ, ਬਹੁਤ ਵੱਡੀ ਲਾਇਬ੍ਰੇਰੀ ਵੀ ਬਣੀ ਹੋਈ ਹੈ। ਮੈਂ ਇੱਥੇ ਕਰਨਾ ਚਾਹੁੰਦਾ ਸੀ, ਪਰ ਇੱਥੇ ਸ਼ੋਰ ਸ਼ਰਾਬਾ ਬਹੁਤ ਆ, ਇੱਕ ਦੂਜੇ ਨਾਲ ਸਪੀਕਰ ਲੱਗੇ ਪਏ ਆ, ਬੱਲੇ ਪਏ ਜਾਣ ਕੇ ਉਹ ਸਪੀਕਰ ਉੱਚਾ ਕਰ ਰਹੇ ਆ ਵੀ ਇਹ ਬਾਹਰੋਂ ਨਾਟਕ ਕਰ ਰਹੇ ਆ, ਇਹਨਾਂ ਨੂੰ ਖਰਾਬ ਕਰਨਾ।
ਜੀ।
ਬਸ ਇਹੀ ਹੁੰਦਾ ਵੀ ਇੱਥੇ ਆ ਕੇ ਮੈਂ ਨਿਰਾਸ਼ ਹੋਇਆ ਵੀ ਰਾਮਲੀਲਾ ਗਰਾਊਂਡ ਬਹੁਤ ਵਧੀਆ ਗਰਾਊਂਡ ਆ ਵੈਸੇ ਤਾਂ, ਪਰ ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਜੇ ਮੈਂ ਇਹੀ ਨਾਟਕ ਆਪਦੇ ਘਰ ਦੇ ਵਿੱਚ ਥੀਏਟਰ ਸਟੇਜ ਤੇ ਕਰਦਾ ਤਾਂ ਇਹਦਾ ਪ੍ਰਭਾਵ ਇਦੂੰ ਵੀ ਕਈ ਗੁਣਾ ਜ਼ਿਆਦਾ ਹੋਣਾ ਸੀ, ਪਰ ਫਿਰ ਵੀ ਲੋਕਾਂ ਨੂੰ ਇਹ ਨਾਟਕ ਵਧੀਆ ਲੱਗਿਆ ਹੈ।
ਜਗਦੇਵ ਜੀ, ਅੱਜ ਜਦੋਂ ਮਨੋਰੰਜਨ ਦੇ ਬਹੁਤ ਸਾਰੇ ਸਾਧਨ ਲੋਕਾਂ ਕੋਲੇ ਆ ਗਏ ਨੇ, ਬੈੱਡਰੂਮ ਤੱਕ ਹਰ ਚੀਜ਼ ਪਹੁੰਚ ਗਈ ਹੈ, ਤਾਂ rangmanch ਨੂੰ ਦੇਖਣ ਲਈ ਲੋਕਾਂ ਦਾ ਕਿੰਨਾ ਕੁ ਉਤਸ਼ਾਹ ਤੁਸੀਂ ਦੇਖਿਆ ਹੈ?
ਮੈਂ 4 ਸਾਲਾਂ ਬਾਅਦ ਅਸੀਂ ਨਾਟਕ ਕੀਤਾ ਹੈ, ਪਰ 500 ਕੁਰਸੀ ਮੈਂ ਲਗਾਈ ਸੀ ਤੇ 500 ਦੀ 500 ਕੁਰਸੀ ਇੱਥੇ ਭਰੀ ਹੋਈ ਮਿਲੀ ਤੇ ਬਹੁਤ ਪ੍ਰੇਮ ਨਾਲ ਸਾਰਿਆਂ ਨੇ ਨਾਟਕ ਦੇਖਿਆ ਤੇ ਬਕਾਇਦਾ ਉਹਨਾਂ ਨੂੰ ਚੰਗਾ ਲੱਗਿਆ। ਨਹੀਂ ਤਾਂ 1.5 ਘੰਟੇ ਦਾ ਨਾਟਕ, ਉਹਦੇ ਵਿੱਚ ਬੈਠਣਾ ਹੀ ਬਹੁਤ ਔਖੀ ਗੱਲ ਆ, ਇੰਨਾ ਸਮਾਂ ਤਾਂ ਕੋਈ ਬੈਠ ਵੀ ਨਹੀਂ ਸਕਦਾ ਗਾ।
ਪੰਜਾਬ ਦੇ ਉੱਘੇ ਨਾਟਕਕਾਰ ਜਗਦੇਵ ਸਿੰਘ ਢਿੱਲੋਂ ਸਾਹਿਬ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਰੁਤਬਾ ਔਰ ਸ਼ਖਸੀਅਤ ਨੇ ਔਰ ਪੰਜਾਬ ਦੇ ਸਾਹਿਤ ਦੇ ਵਿੱਚ ਔਰ ਖਾਸ ਕਰਕੇ ਨਾਟਕ ਜਗਤ ਦੇ ਵਿੱਚ ਉਹਨਾਂ ਦੀ ਇੱਕ ਵਿਲੱਖਣ ਜਿਹੜੀ ਥਾਂ ਹੈ। ਅਜਮੇਰ ਸਿੰਘ ਔਲਖ ਤੋਂ ਮਗਰੋਂ ਜੇ ਅਸੀਂ ਕਿਸੇ ਦਾ ਨਾਂ ਲੈਂਦੇ ਹਾਂ ਰਿਅਲਿਸਟਿਕ ਨਾਟਕ ਦੇ ਵਿੱਚ, ਤਾਂ ਉਹ ਜਗਦੇਵ ਸਿੰਘ ਜੀ ਢਿੱਲੋਂ ਸਾਹਿਬ ਹੈ। ਸੋ ਬਹੁਤ ਵਧੀਆ ਨਾਟਕ ਸੀ ਔਰ jaito ਸ਼ਹਿਰ ਵਾਸੀਆਂ ਨੇ ਜਿਸ ਤਰ੍ਹਾਂ ਦੇ ਪ੍ਰਬੰਧ ਅਸੀਂ ਕੀਤੇ ਸੀ, ਸਾਨੂੰ ਉਮੀਦ ਨਹੀਂ ਸੀ ਕਿ ਇੰਨੇ ਜਿਹੜਾ ਦਰਸ਼ਕ ਆ ਜਾਣਗੇ, ਤਾਂ ਉਸ ਤੋਂ ਵੀ ਜ਼ਿਆਦਾ ਦਰਸ਼ਕਾਂ ਦਾ ਜਿਹੜਾ ਮਤਲਬ ਸਾਨੂੰ ਇਕੱਠ ਮਿਲਿਆ ਔਰ ਬਹੁਤ ਸ਼ਾਂਤਮਈ ਢੰਗ ਦੇ ਨਾਲ ਬੜੇ ਇਕਾਗਰਚਿੱਤ ਹੋ ਕੇ ਔਰ ਆਨੰਦਮਈ ਅੰਦਾਜ਼ ਦੇ ਵਿੱਚ ਉਹਨਾਂ ਨੇ ਨਾਟਕ ਵੇਖਿਆ। ਕਾਬਲੀਅਤ ਦੇ ਮੁਤਾਬਕ ਤੁਹਾਨੂੰ ਪਦਵੀ ਨਾ ਮਿਲੇ, ਅਹੁਦਾ ਨਾ ਮਿਲੇ, ਤੁਹਾਡੀ ਯੋਗਤਾ ਦੇ ਮੁਤਾਬਕ ਤੁਹਾਨੂੰ ਪਛਾਣਿਆ ਜਾਂ ਪਹਿਚਾਣਿਆ ਨਾ ਜਾਵੇ, ਤਾਂ ਕਿਤੇ ਨਾ ਕਿਤੇ ਤੁਸੀਂ ਗਲਤ ਰਸਤੇ ਚਲੇ ਜਾਓਗੇ। ਜਿਵੇਂ ਇਸ ਸਕ੍ਰਿਪਟ ਦੇ ਵਿੱਚ ਦਿਖਾਇਆ ਗਿਆ ਕਿ ਉਹ ਬੇਟਾ ਜਿਹੜਾ ਮਾਂ ਦਾ ਬੂਟਾ ਨਸ਼ਿਆਂ ਦੀ ਦਲਦਲ ਦੇ ਵਿੱਚ ਚਲਾ ਗਿਆ। ਬਹੁਤ ਵੱਡਾ ਸੁਨੇਹਾ।
ਇਸ ਤਰ੍ਹਾਂ ਦੇ ਉਪਰਾਲੇ ਅਸੀਂ ਚਾਹੁੰਦੇ ਹਾਂ ਕਿ ਹਰ ਵਕਤ ਹੋਣੇ ਚਾਹੀਦੇ ਆ ਸਾਡੇ ਨੌਜਵਾਨਾਂ ਨੂੰ ਅੱਗੇ ਵਧਣ ਦੇ ਲਈ, ਬੇਸ਼ੱਕ ਉਹ ਖੇਡਾਂ ਦੇ ਪ੍ਰਤੀ ਉਤਸ਼ਾਹਿਤ ਕਰਨਾ ਹੋਵੇ ਜਾਂ ਅਸੀਂ ਉਹਨਾਂ ਨੂੰ ਕਿਸੇ ਹੋਰ ਕੰਮਕਾਰ ਦੇ ਪ੍ਰਤੀ ਜਾਂ ਕਿਸੇ ਸਮਾਜ ਦੇ ਚੰਗੇ ਕੰਮਾਂ ਦੇ ਪ੍ਰਤੀ ਅਸੀਂ ਉਹਨਾਂ ਨੂੰ ਅੱਗੇ ਲੈ ਕੇ ਆਉਣ ਦੇ ਲਈ ਇਸ ਤਰ੍ਹਾਂ ਦੇ ਜੋ ਨਾਟਕਾਂ ਦੇ ਉਪਰਾਲੇ ਕੀਤੇ ਜਾ ਰਹੇ ਹੈ, ਉਹਨਾਂ ਦੇ ਲਈ ਸਾਰੇ ਹੀ rangmanch ਕਰਮੀਆਂ ਦਾ ਵੀ ਤਹਿ ਦਿਲੋਂ ਧੰਨਵਾਦ।